ਜਿੰਦਾਬਾਦ! Aam Admy Party ਜਿੰਦਾਬਾਦ!
ਅੱਜ Fazilka ਜ਼ਿਲ੍ਹੇ ਦੇ ਪਿੰਡ ਕੀੜਿਆਂਵਾਲੀ ਦੇ ਸਾਬਕਾ ਸਰਪੰਚ ਹਰਮੰਦਰ ਸਿੰਘ ਬਰਾੜ Shromni Akali Dal ਨੂੰ ਅਲਵਿਦਾ ਕਹਿ Aam Admy Party ਦੇ ਵਿੱਚ ਸ਼ਾਮਲ ਹੋ ਗਏ ਹਨ। ਜੀ ਹਾਂ, ਅੱਜ Fazilka ਜ਼ਿਲ੍ਹੇ ਦੇ ਪਿੰਡ ਕੀੜਿਆਂਵਾਲੀ ਦੇ ਸਾਬਕਾ ਸਰਪੰਚ ਹਰਮੰਦਰ ਸਿੰਘ ਬਰਾੜ ਆਪਣੇ ਸਾਥੀਆਂ ਸਮੇਤ Shromni Akali Dal ਨੂੰ ਛੱਡ Aam Admy Party ਦੇ ਵਿੱਚ ਸ਼ਾਮਲ ਹੋ ਗਏ ਹਨ, ਜਿਨ੍ਹਾਂ ਨੂੰ ਅੱਜ Fazilka ਦੇ ਵਿਧਾਇਕ ਨਰਿੰਦਰਪਾਲ ਸਿੰਘ ਸਮਣਾ ਵੱਲੋਂ Aam Admy Party ਦਾ ਸਨਮਾਨ ਚਿੰਨ੍ਹ ਪਾ ਕੇ ਜਿਨ੍ਹਾਂ ਨੂੰ ਅੱਜ Aam Admy Party ਦੇ ਵਿੱਚ ਸ਼ਾਮਲ ਕੀਤਾ ਹੈ ਔਰ Aam Admy Party ਦੀ ਟੀਮ ਦੇ ਵਿੱਚ ਵਾਧਾ ਕੀਤਾ ਹੈ। ਸੋ ਅੱਜ 2023 ਦਾ ਆਖਰੀ ਦਿਨ ਹੈ ਔਰ 2024 ਦੇ ਵਿੱਚ ਆਪਾਂ ਪ੍ਰਵੇਸ਼ ਹੋ ਜਾ ਰਹੇ ਹਾਂ। ਸੋ ਸਾਰਿਆਂ ਨੂੰ ਹੈਪੀ ਨਿਊ ਈਅਰ। ਔਰ 2024 ਦੇ ਮਾਰਚ ਦੇ ਵਿੱਚ Aam Admy Party ਦੇ ਜਿਹੜੇ ਕਿ 2 ਸਾਲ ਪੂਰੇ ਹੋ ਜਾਣਗੇ। ਸੋ ਕੁਝ ਲੋਕ Aam Admy Party ਦੇ ਕੰਮਾਂ ਤੋਂ ਖਫਾ ਹੋਣਗੇ ਔਰ ਕਈ ਖੁਸ਼ ਹੋਣਗੇ ਔਰ ਕਈ ਨਾਰਾਜ਼ ਹੋਣਗੇ। ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਹੈ Aam Admy Party ਦੇ ਵਰਕਰਾਂ ਦਾ, Aam Admy Party ਦੇ ਵਿਧਾਇਕਾਂ ਦਾ ਕੰਮ? ਸੋ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ। Happy new year.
ਜਿੰਦਾਬਾਦ! Aam Admy Party ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜੀ ਜਿੰਦਾਬਾਦ!
ਵਰਕਰ ਦਾ ਇੰਨਾ ਮਾਣ ਵਧਾਇਆ ਹੈ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜਿਹੜੀ Aam Admy Party ਦੀ ਸਮੁੱਚੀ ਟੀਮ ਦਾ। ਬੜਾ ਦੁੱਖ ਹੁੰਦਾ ਹੈ ਜਦੋਂ ਕਿਸੇ ਪਾਰਟੀ ਦੇ ਵਿੱਚ ਬੜਾ ਲੰਬਾ ਸਮਾਂ ਕੰਮ ਕੀਤਾ ਹੋਵੇ, ਕੋਈ ਸੌਖਾ ਨਹੀਂ ਕਿਸੇ ਪਾਰਟੀ ਨੂੰ ਛੱਡ ਦੇਣਾ, ਪਰ ਜਦੋਂ ਕੋਈ ਸਮੁੱਚੇ ਤੌਰ ਤੇ ਕਿਸੇ ਦਾ ਸਾਥ ਦੇਣਾ ਛੱਡ ਦੇਵੇ ਤੇ ਫਿਰ ਅੱਕ ਕੇ ਉਹਨਾਂ ਨੂੰ ਛੱਡਿਆ ਜਾਂਦਾ ਹੈ। ਇਸ ਕਰਕੇ ਅੱਜ ਮੈਂ ਭਲੇ ਮਨ ਨਾਲ ਜਿਹੜੀ ਹੈ ਅਕਾਲੀ ਦਲ ਨੂੰ ਛੱਡ ਕੇ Aam Admy Party ਜੁਆਇਨ ਕੀਤੀ ਹੈ ਅਤੇ ਉਮੀਦ ਕਰਦਾ ਹਾਂ ਕਿ ਇਹ ਸਾਰੇ ਲੀਡਰ ਜਿਵੇਂ ਅਸੀਂ ਪਹਿਲਾਂ Shromni Akali Dal ਵਿੱਚ ਇੱਕ ਟੀਮ ਵਰਕ ਬਣ ਕੇ ਭੈਣ ਭਰਾਵਾਂ ਵਾਂਗ ਕੰਮ ਕਰਦੇ ਸੀ, ਐਵੇਂ ਹੀ ਕੰਮ ਕਰਾਂਗੇ। ਮੈਂ ਐਮਐਲਏ ਸਾਹਿਬ ਨੂੰ ਵੀ ਵਿਸ਼ਵਾਸ ਦਿਵਾਉਣਾ ਤੇ ਸਮੁੱਚੀ ਟੀਮ ਨੂੰ ਵੀ ਵਿਸ਼ਵਾਸ ਦਿਵਾਉਣਾ ਕਿ ਜਿਵੇਂ ਪਹਿਲੀ ਰਾਜਨੀਤੀ ਨਾਲ ਅਸੀਂ ਕਰਨ ਵਾਲੇ ਕੁਛ ਨਹੀਂ, ਕਰਨ ਵਾਲਾ ਤਾਂ ਪਰਮਾਤਮਾ ਹੈ, ਐਸੇ ਕੋਠੀ 'ਚ ਬੈਠ ਕੇ ਸ਼ੁਰੂਆਤ ਕੀਤੀ ਸੀ ਕਿ ਸਮਣਾ ਜੀ, ਸਾਡੇ ਤੋਂ ਬੇਸ਼ੱਕ ਛੋਟੇ ਹੋ, ਪਰ ਤੁਹਾਡੇ 'ਚ ਹੁਨਰ ਹੈ, ਅਸੀਂ ਤੁਹਾਨੂੰ ਇਸ ਹਲਕੇ ਦਾ ਐਮਐਲਏ, ਇਸ ਹਲਕੇ ਦਾ ਮਿਨਿਸਟਰ ਵੇਖਣਾ ਚਾਹੁੰਦੇ ਹਾਂ, ਜੋ ਪ੍ਰਮਾਤਮਾ ਨੇ ਸਾਡੇ ਇਲਾਕੇ ਦੀ ਮੰਗ ਨੂੰ ਪੂਰਾ ਕੀਤਾ ਹੈ। ਇਸ ਕਰਕੇ ਮੈਂ ਸਮੁੱਚੀ ਟੀਮ ਜਿਹੜੀ ਹੈ Aam Admy Party ਦੀ, ਇਹਨੂੰ ਵਧਾਈ ਦਿੰਦਾ ਇਹ ਸ਼ੁਰੂਆਤ ਇਹ ਸਾਰੀ ਵੱਡੀ ਟੀਮ ਦੇ ਸਦਕਾ ਹੋਈ ਹੈ। ਇਸ ਕਰਕੇ ਮੈਂ ਪਿੰਡ ਵਾਲਿਆਂ ਨੂੰ ਵੀ ਵਿਸ਼ਵਾਸ ਦਿਵਾਉਣਾ ਹੈ ਵੀ ਜਿਵੇਂ ਅਸੀਂ ਪਹਿਲਾਂ ਕੰਮ ਕਰਦੇ ਸੀ, ਉਸ ਤੋਂ ਵੀ ਵੱਧ ਇਸ ਨਵੇਂ ਵੀਰ ਨਾਲ ਕੰਮ ਕਰਕੇ ਆਪਣੇ ਪਿੰਡ ਦਾ ਨਾਮ ਰੋਸ਼ਨ ਕਰਾਂਗੇ, ਇਲਾਕੇ ਦਾ ਨਾਮ ਰੋਸ਼ਨ ਕਰਾਂਗੇ। ਤੇ ਨਰਿੰਦਰਪਾਲ ਸਮਨਾ ਜੀ, ਉਮੀਦ ਕਰਾਂਗੇ ਕਿ ਐਸੇ ਇਲੈਕਸ਼ਨ ਦੇ ਵਿੱਚ ਹੀ 5 ਸਾਲਾਂ ਦੇ ਦੌਰਾਨ ਇੱਕ ਮਿਨਿਸਟਰ ਬਣ ਕੇ ਝੰਡੀ ਲੈ ਕੇ Fazilka ਚ ਆਉਣਗੇ। ਜਿੰਨੇ ਵਿਕਾਸ ਦੇ ਕੰਮਾਂ ਵਾਸਤੇ ਇਹਨਾਂ ਨੇ ਵਿਧਾਨ ਸਭਾ 'ਚ ਬੋਲਿਆ, ਲਗਭਗ 2 ਸਾਲਾਂ 'ਚ 30 ਵਾਰੀ ਇੱਕ ਹਲਕਾ ਵਿਧਾਇਕ ਜਿਹੜਾ ਇੱਕ ਸਭ ਤੋਂ ਛੋਟੀ ਉਮਰ ਦਾ ਬਣਿਆ ਹੋਵੇ ਤੇ ਉਹ ਇੰਨੀ ਸ਼ਿੱਦਤ ਨਾਲ ਇਸ ਇਲਾਕੇ ਦੀਆਂ ਮੰਗਾਂ ਉਠਾਈਆਂ ਕਿ ਮੈਂ ਸਨਮਾਨ ਕਰਦਾ ਹਾਂ। ਮੈਂ ਇਹਦੀਆਂ ਇਹਨਾਂ ਸਾਰੀਆਂ ਕਾਰਵਾਈਆਂ ਤੋਂ ਖੁਸ਼ ਹੋ ਕੇ ਅੱਜ Aam Admy Party ਜੁਆਇਨ ਕੀਤੀ ਹੈ ਤੇ ਮੈਂ ਪੂਰੀ ਦ੍ਰਿੜਤਾ ਨਾਲ ਆਪਣੇ ਪਿੰਡ ਵੱਲੋਂ, ਆਪਣੇ ਇਲਾਕੇ ਵੱਲੋਂ, ਆਪਣੇ ਪਰਿਵਾਰ ਵੱਲੋਂ ਵਿਸ਼ਵਾਸ ਦਿਵਾਉਣਾ ਹੈ ਕਿ ਜਿੰਨਾ ਕੰਮ ਅਸੀਂ ਅਕਾਲੀ ਦਲ 'ਚ ਕੀਤਾ ਸੀ, ਉਸ ਤੋਂ 10 ਨਹੀਂ 100 ਗੁਣਾ ਵੱਧ ਕੇ ਕਰਕੇ ਤੁਹਾਡਾ ਸਾਥ ਦੇਵਾਂਗੇ। ਇਹਨਾਂ ਸ਼ਬਦਾਂ ਨਾਲ ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਆਪਦੇ ਪਿੰਡ ਵਾਲਿਆਂ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਕਰਦਾ ਕਿ ਮੇਰੀ ਛੋਟੀ ਜਿਹੀ ਇੱਕ ਕਾਲ ਤੇ, ਛੋਟੀ ਜਿਹੀ ਆਵਾਜ਼ ਤੇ ਤੁਸੀਂ ਪੂਰਾ ਪਿੰਡ ਇਕੱਠੇ ਹੋ ਕੇ ਸਾਰੀਆਂ ਢਾਣੀਆਂ ਦੇ ਵਿੱਚੋਂ ਮੇਰੀਆਂ ਭੈਣਾਂ, ਮੇਰੇ ਬੱਚੇ, ਮੇਰੇ ਮਾਤਾਵਾਂ, ਮੇਰੇ ਵੀਰ, ਮੇਰੇ ਬਜ਼ੁਰਗ ਜਿਹੜੇ 80 80 ਸਾਲ ਦੇ ਆ, ਉਹ ਘੱਟੋ ਘੱਟ 4 ਘੰਟੇ ਤੋਂ ਸਮਨਾ ਜੀ ਤੁਹਾਨੂੰ ਉਡੀਕ ਰਹੇ ਤੇ ਬੈਠੇ ਨੇ। ਮੈਂ ਉਹਨਾਂ ਸਾਰਿਆਂ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਤੇ ਤੁਹਾਡਾ ਵਿਸ਼ਵਾਸ ਇਸੇ ਤਰ੍ਹਾਂ ਬਰਕਰਾਰ ਰੱਖਾਂਗੇ, ਕਦੇ ਵੀ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੇ। ਇਹ ਐਮਐਲਏ ਨਹੀਂ, ਇਹ ਸਾਡਾ ਛੋਟਾ ਵੀਰ ਆ। ਇਹ ਮੈਨੂੰ ਇਹ ਕਹਿੰਦੇ ਆ ਵੀ ਚੈੱਕ ਸਾਡਾ ਹੋਊਗਾ, ਪੈਨ ਤੁਹਾਡਾ ਹੋਊਗਾ, ਤੁਸੀਂ ਸਾਡੇ ਨਾਲ ਆ ਜਾਓ, ਜੋ ਤੁਸੀਂ ਕਹੋਗੇ ਪਿੰਡ ਵਾਸਤੇ ਕਰ ਦਿਆਂਗੇ। ਤੇ ਮੈਂ ਪਿੰਡ ਵਾਲੇ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ ਵੀ ਜਦੋਂ ਆਪਾਂ ਪਿੰਡ ਦੀ ਨੁਮਾਇੰਦਗੀ ਪਹਿਲਾਂ ਕੀਤੀ ਆ, ਅਸੀਂ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ, ਹੁਣ ਵੀ ਕਿਸੇ ਨਾਲ ਕੋਈ ਵਿਤਕਰਾ ਨਹੀਂ। ਸਾਰੇ ਪਿੰਡ ਵਾਲੇ ਮੇਰੇ ਵੱਡੇ ਛੋਟੇ ਵੀਰ ਭਰਾ, ਚਾਚੇ ਤਾਏ ਨੇ ਤੇ ਮੈਂ ਅੱਜ ਵੀ ਦੁਬਾਰਾ ਵਿਸ਼ਵਾਸ ਦਿਵਾਉਣਾ ਹੈ ਵੀ ਜਿਹੜੀ ਵੀ ਜ਼ਿੰਮੇਵਾਰੀ ਪਾਰਟੀ ਮੈਨੂੰ ਦੇਊਗੀ, ਮੈਂ ਪੂਰੀ ਸ਼ਿੱਦਤ ਨਾਲ ਕਰਕੇ ਤੁਹਾਡੇ ਸਾਰਿਆਂ ਦਾ ਮਾਣ ਵਧਾਊਂਗਾ ਤੇ Aam Admy Party ਦਾ ਝੰਡਾ ਉੱਚਾ ਕਰਕੇ ਰੱਖੂੰਗਾ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਅੱਜ ਤੁਹਾਡੇ ਵਿੱਚ ਪਹੁੰਚੇ ਆ ਔਰ ਸਰਦਾਰ ਹਰਮੰਦਰ ਸਿੰਘ ਜੀ ਕੀੜਿਆਂ ਵਾਲੀ, ਜੋ Shromni Akali Dal ਦੇ ਪੰਜਾਬ ਦੇ ਵਰਕਿੰਗ ਕਮੇਟੀ ਦੇ ਮੈਂਬਰ ਨੇ, ਅੱਜ ਉਹ ਆਪਣੀ ਪਾਰਟੀ ਛੱਡ ਕੇ ਸਾਡੇ ਨਾਲ ਜਿਹੜਾ Aam Admy Party ਦੇ ਵਿੱਚ, ਜੋ Aam Admy Party ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ। ਮੈਂ ਆਪਣੇ ਵੱਲੋਂ, ਸਾਡੇ ਪਾਰਟੀ ਦੇ ਸਰਪ੍ਰਸਤ ਸ਼੍ਰੀ Arvind Kejriwal ਜੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਸਮੁੱਚੀ Aam Admy Party ਦੀ ਸੀਨੀਅਰ ਲੀਡਰਸ਼ਿਪ ਵੱਲੋਂ ਮੈਂ ਸਰਦਾਰ ਹਰਮੰਦਰ ਸਿੰਘ ਜੀ ਦਾ Aam Admy Party ਦੇ ਵਿੱਚ ਸ਼ਾਮਲ ਹੋਣ ਤੇ ਮੈਂ ਜੀ ਆਇਆਂ ਨੂੰ ਕਹਿੰਦਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ Aam Admy Party ਦੇ ਵਿੱਚ ਜਿੰਨੇ ਵੀ ਇਹਨਾਂ ਦੇ ਨਾਲ ਸਾਰੇ ਪਿੰਡ ਵਾਸੀ ਅੱਜ Aam Admy Party ਦੇ ਵਿੱਚ ਸ਼ਾਮਲ ਹੋਏ ਨੇ, ਉਹਨਾਂ ਦਾ ਔਰ ਸਾਰੀ ਟੀਮ ਦਾ ਪੂਰਾ ਮਾਣ ਸਤਿਕਾਰ ਕੀਤਾ ਜਾਵੇਗਾ ਔਰ ਪਾਰਟੀ ਦੇ ਵਿੱਚ ਜੋ ਵੀ ਕਿਸੇ ਨੂੰ ਜਿੰਨੀ ਵੀ ਉਹਨਾਂ ਦੇ ਹਿਸਾਬ ਨਾਲ ਨੁਮਾਇੰਦਗੀ ਜਾਂ ਅਹੁਦੇਦਾਰੀ ਬਣਦੀ ਹੈ, ਉਹਨਾਂ ਵਿੱਚ ਵੀ ਸ਼ਾਮਲ ਕੀਤਾ ਜਾਊਗਾ। ਔਰ ਅੱਜ ਬੜੀ ਖੁਸ਼ੀ ਹੋ ਰਹੀ ਹੈ, ਜਿਵੇਂ ਚੇਅਰਮੈਨ ਸਾਹਿਬ ਨੇ ਦੱਸਿਆ ਕਿ ਇੱਕ ਸਾਡਾ ਸਾਥੀ ਜੋ ਪਿੱਛੇ ਰਹਿ ਗਿਆ ਸੀ, ਪਿੱਛੇ ਤਾਂ ਨਹੀਂ ਰਿਹਾ ਸੀ ਕਿਉਂਕਿ ਕਈ ਮਜਬੂਰੀ ਸੀ, ਜਦੋਂ ਇਹ ਪਿੱਛੇ Aam Admy Party ਦੇ ਵਿੱਚ ਸ਼ਾਮਲ ਤਾਂ ਨਹੀਂ ਹੋਏ ਸੀ, ਪਰ ਇਹਨਾਂ ਨੇ ਸਾਥ ਬਹੁਤ ਦਿੱਤਾ। ਪਾਰਟੀ ਦੇ ਬਾਹਰ ਰਹਿ ਕੇ ਇਹਨਾਂ ਦੇ ਪਰਿਵਾਰ ਨੇ, ਇਹਨਾਂ ਦੀ ਸਾਰੀ ਟੀਮ ਨੇ, ਜਦੋਂ ਇਲੈਕਸ਼ਨ ਸੀ ਵਿਧਾਨ ਸਭਾ ਦਾ, ਉਹਨਾਂ ਨੇ ਸਾਰਿਆਂ ਨੇ Aam Admy Party ਦਾ, ਜੋ ਮੈਂ ਇੱਥੇ ਉਮੀਦਵਾਰ ਸੀ ਮੇਰਾ, ਇਹਨਾਂ ਨੇ ਸਾਰਿਆਂ ਨੇ ਦਿਨ ਰਾਤ ਮਿਹਨਤ ਕਰਕੇ ਸਾਥ ਦਿੱਤਾ ਔਰ ਕੀੜਿਆਂ ਵਾਲੀ ਦੇ ਵਿੱਚੋਂ ਲੀਡ ਕਢਾਈ। ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਅੱਜ ਬੜੇ ਦਿਨਾਂ ਤੋਂ Aam Admy Party ਦੀ ਗਤੀਵਿਧੀਆਂ ਦੇ ਵਿੱਚ ਸਰਦਾਰ ਹਰਮੰਦਰ ਸਿੰਘ ਜੀ ਹਿੱਸਾ ਲੈ ਰਹੇ ਸੀ, ਪਰ ਅੱਜ ਅਫੀਸ਼ੀਅਲੀ ਉਹ Aam Admy Party ਦੇ ਵਿੱਚ ਜੁਆਇਨ ਹੋਏ ਨੇ। ਔਰ Aam Admy Party ਇਹ ਆਮ ਲੋਕਾਂ ਦੀ ਪਾਰਟੀ ਹੈ, ਇਹ ਆਮ ਪਰਿਵਾਰਾਂ ਦੀ ਪਾਰਟੀ ਹੈ। ਤੁਸੀਂ ਦੇਖਿਆ ਹੋਣਾ ਹੈ, 1.75 ਸਾਲਾਂ ਦੀ ਤੁਹਾਡੀ ਆਪਣੀ ਆਮ ਲੋਕਾਂ ਦੀ Aam Admy Party ਦੀ ਸਰਕਾਰ ਦੇ ਵਿੱਚ ਬੜੇ ਵੱਡੇ ਵੱਡੇ ਫੈਸਲੇ ਹੋਏ। ਜਿਹੜੀ ਗਰੰਟੀ ਕੀਤੀ ਸੀ ਲੋਕਾਂ ਦੇ ਨਾਲ ਕਿ ਜਦੋਂ Aam Admy Party ਦੀ ਤੁਸੀਂ ਸਰਕਾਰ ਬਣਾਓਗੇ ਤਾਂ ਸਾਰੇ ਪਰਿਵਾਰਾਂ ਨੂੰ 600 ਯੂਨਿਟ ਬਿਜਲੀ ਦਾ ਬਿੱਲ ਮਾਫ ਹੋਊਗਾ, ਤੇ ਅੱਜ ਵੇਖੋ ਤਕਰੀਬਨ 1.5 ਸਾਲ ਹੋ ਗਏ। ਪਰਿਵਾਰ ਨੇ ਆਪਣੇ ਤਕਰੀਬਨ 4 ਤੋਂ ਲੈ ਕੇ 5000 ਰੁਪਏ ਦਾ ਉਹਨਾਂ ਦਾ ਜਿਹੜਾ ਬਿੱਲ ਮਾਫ ਕੀਤਾ ਹੋਇਆ ਹੈ। ਸੋ ਬੜਾ ਵੱਡਾ ਲਾਭ ਮਿਲਦਾ।